ਅੱਜ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੀ ਰੋਕਥਾਮ ਅਤੇ ਸਮਾਜ ਵਿੱਚ ਵਿਚਰ ਰਹੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਸਰਚ ਆਪਰੇਸ਼ਨ ਅਭਿਆਨ ਚਲਾਇਆ ਗਿਆ। ਯਾਦ ਰਹੇ, ਇਹ 26 ਜਨਵਰੀ ਦੇ ਸੰਵਿਧਾਨਕ ਸਮਾਗਮਾਂ ਤਹਿਤ ਕਿਸੇ ਵੀ ਅਣਸੁਖਾਵੀਂ ਘਟਨਾਵਾਂ ਨੂੰ ਰੋਕਣ ਲਈ ਸਰਚ ਅਭਿਆਨ ਆਪਰੇਸ਼ਨ ਚਲਾਇਆ ਗਿਆ ਹੈ। ਇਸ ਮੁਹਿੰਮ ਤਹਿਤ ਸ਼੍ਰੀ ਅਜੇ ਗਾਂਧੀ ਐਸਐਸਪੀ ਮੋਗਾ ਦੀ ਯੋਗ ਅਗਵਾਈ ਹੇਠ ਸ਼੍ਰੀ ਬਾਲ ਕ੍ਰਿਸ਼ਨ ਸਿੰਗਲਾ ਆਈਪੀਐਸ ਐਸਪੀ 1 ਮੋਗਾ, ਸ਼੍ਰੀ ਰਵਿੰਦਰ ਸਿੰਘ ਡੀਐਸਪੀ ਸਿਟੀ ਮੋਗਾ ਅਤੇ ਸਰਬਜੀਤ ਸਿੰਘ ਡੀਐਸਪੀ ਐਨਡੀਪੀਐਸ ਮੋਗਾ ਵੱਲੋਂ ਪੁਲਿਸ ਫੋਰਸ ਨਾਲ ਮੋਗਾ ਸ਼ਹਿਰ ਵਿੱਚ ਸ਼ੱਕੀ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਇਸ ਮੌਕੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਵੀ ਕੀਤੀ ਗਈ। ਸੁਣਦੇ ਹਾਂ ਪ੍ਰੈਸ ਨਾਲ ਹੋਈ ਐਸਐਸਪੀ ਮੋਗਾ ਦੀ ਗੱਲਬਾਤ।
ਅੱਜ ਮਾਨਯੋਗ ਸਪੈਸ਼ਲ ਡੀਜੀਪੀ ਪੀਐਸਪੀਸੀਐਲ ਪੰਜਾਬ ਨੇ ਅੱਜ ਇੱਥੇ ਮੋਗੇ ਜ਼ਿਲ੍ਹੇ ਦੇ ਵਿੱਚ ਵਿਜ਼ਿਟ ਕੀਤੀ ਹੈ। ਉਹਨਾਂ ਨੇ ਸਾਰੇ ਜੀਓਜ਼ ਦੇ ਨਾਲ ਮੀਟਿੰਗ ਕਰਕੇ ਜਿਹੜੇ ਨੈਸੈਸਰੀ ਇੰਸਟਰਕਸ਼ਨਸ ਨੇ ਉਹ ਪਾਸ ਔਨ ਕੀਤੇ ਨੇ ਤੇ ਨਾਲੇ ਜਿਹੜਾ ਵੈਨਿਊ ਹੈ ਉਹਦਾ ਵੀ ਉਹਨਾਂ ਨੇ ਚੈਕਿੰਗ ਕੀਤੀ ਹੈ ਤੇ ਜਿਹੜੇ ਜ਼ਰੂਰੀ ਇੰਸਟਰਕਸ਼ਨਸ ਹੈਗੇ ਉਹ ਵੀ ਦਿੱਤੇ ਗਏ। ਇਸ ਵਾਰ ਵੀ ਹਰ ਵਾਰ ਦੀ ਵਾਂਗੂ ਅਸੀਂ 26 ਜਨਵਰੀ ਨੂੰ as per protocol, as per norms ਸਾਰੀ ਜਿਹੜੀ ਪ੍ਰੀਕਾਸ਼ਨਸ ਹੈ ਉਹ ਵਰਤ ਰਹੇ ਹਾਂ ਤੇ ਫੁੱਲ ਪ੍ਰੂਫ ਅਰੇਂਜਮੈਂਟ ਅਸੀਂ ਕਰ ਰਹੇ ਹਾਂ। ਉਹ ਸਾਡੀ ਕੰਟੀਨਿਊਅਸ ਜਿਹੜੀ ਰਿਪਬਲਿਕ ਡੇ ਨੂੰ ਲੈ ਕੇ ਕੰਟੀਨਿਊਅਸ ਸਾਡੀ ਚੈਕਿੰਗ ਹੈ ਉਹ ਚੱਲ ਰਹੀ ਹੈ। ਅੱਜ ਮਾਰਨਿੰਗ ਵੀ ਅਸੀਂ ਸਾਧ ਵਾਲੀ ਬਸਤੀ, ਐਮਪੀ ਬਸਤੀ, ਜਿਹੜੇ ਸਾਡੇ ਡਰੱਗ ਹੋਟਸਪੌਟਸ ਹੈਗੇ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਕੀਤਾ ਹੈ। ਇਸ ਤੋਂ ਇਲਾਵਾ continuous bus stand, railway station ਦੀ ਚੈਕਿੰਗ, ਪਬਲਿਕ ਪਾਰਕਿੰਗ, ਮਾਰਕੀਟਸ ਦੀ ਚੈਕਿੰਗ ਵੀ ਸਾਡੀ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆ ਜਿਹੜੀ ਹੈ ਚੈਕਿੰਗ ਹੋਰ ਇਹਨੂੰ ਇੰਟੈਂਸਿਵ ਕਰਾਂਗੇ ਤੇ ਜਿਹੜੇ ਵੀ ਸ਼ੱਕੀ ਬੰਦੇ ਨੇ, ਕੋਈ ਬੇਲਡ ਆਊਟ ਅਕਿਊਜ਼ਡ ਹੈਗੇ, ਉਹਨਾਂ ਦੀ ਵੀ ਚੈਕਿੰਗ ਅਸੀਂ ਕੰਟੀਨਿਊਅਸ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਕਰਾਂਗੇ।